ਇਹ ਵੀਡਿਓ ਕਿਸਾਨ ਵੀਰਾਂ ਵਾਸਤੇ ਆ। ਝੋਨੇ ਦੀ ਪਰਾਲੀ ਦੀਆਂ ਗੱਠਾਂ ਆਪਾਂ ਆਮ ਹੀ ਪੰਜਾਬ 'ਚ ਬਣਦੀਆਂ ਵੇਖੀਆਂ, ਤੇ ਉਹਦੀ ਜਿਹੜੀ ਢੋਆ ਢਵਾਈ ਆ, ਉਹਦੀ ਬਹੁਤ ਜ਼ਿਆਦਾ ਔਖੀ ਹੁੰਦੀ ਆ, ਲੇਬਰ ਬਹੁਤ ਲੱਗਦੀ ਆ। ਪਰ ਆਹ ਗੋਰਿਆਂ ਦੀ ਵੀਡਿਓ ਆ ਤੇ ਢੋਆ ਢਵਾਈ ਵੀ ਕਿੰਨੀ ਸੌਖੀ ਆ, ਆਪ ਹੀ ਚੱਕਦੀ ਆ, ਆਪ ਉਹਨੂੰ ਲੋਡ ਕਰਦੀ ਆ। ਤੇ ਇਹਨੂੰ ਇਹ ਲਾਹੁਣ ਦਾ ਤਰੀਕਾ ਦੇਖੋ ਵੀ ਟੈਕਨੋਲੋਜੀ ਕਿੰਨੀ ਐਡਵਾਂਸ ਆ। ਇੱਕ ਬੰਦਾ 10 ਬੰਦਿਆਂ ਦਾ ਕੰਮ ਕਰ ਸਕਦਾ ਤੇ ਕਿੰਨੇ ਵਧੀਆ ਤਰੀਕੇ ਨਾਲ, ਮੇਰੇ ਹਿਸਾਬ ਨਾਲ ਵੀ ਬੰਦਿਆਂ ਨਾਲੋਂ ਵੀ ਵਧੀਆ ਤਰੀਕੇ ਨਾਲ ਕੰਮ ਕਰਦੀ ਹੈ। ਆਹ ਦੇਖੋ, ਪੂਰਾ ਐਂ ਰੈਕ ਲਾਤਾ। ਆਹ ਦੇਖੋ, ਪੂਰਾ ਬਰਾਬਰ ਲਾਇਆ ਤੇ ਗੱਠਾਂ ਚੱਕਦੀ ਵੀ ਆਪ ਆ, ਫਿਰ ਉਹਦੇ ਉੱਤੇ ਲੋਡ ਹੁੰਦੀਆਂ ਤੇ ਫਿਰ ਇਹਨੂੰ ਇਸ ਤਰੀਕੇ ਨਾਲ ਲਿਆ ਕੇ ਪੂਰਾ ਰੈਕ ਬਣਾ ਕੇ ਲਾਤਾ। ਖੇਤੀ ਕਰਨੀ ਇਹਨਾਂ ਵਾਸਤੇ ਤਾਂ ਮੇਰੇ ਹਿਸਾਬ ਨਾਲ ਬਹੁਤ ਸੌਖਾ ਕੰਮ ਆ ਤੇ ਬੜਾ ਇੰਜੋਇਮੈਂਟ ਵਾਲਾ ਕੰਮ ਹੈ ਵੀ ਹੌਲੀ ਹੌਲੀ ਇੰਜੋਏ ਵੀ ਹੁੰਦਾ। ਆਹ ਦੇਖੋ ਹੁਣ ਕਿਵੇਂ ਗੱਠਾਂ ਜਿਹੀਆਂ ਪਈਆਂ ਤੇ ਇਹਨਾਂ ਨੂੰ ਚੱਕਣਾ, ਨਾਲੇ ਸਪੀਡ ਦੇਖੋ ਕਿੰਨੀ ਹੈ ਟਰੈਕਟਰ ਦੀ। ਜਿਹੜੇ ਟਰੈਕਟਰ ਉਹ ਵੀ ਏਸੀ ਹੈ, ਨਾ ਕੋਈ ਧੂੜ ਮਿੱਟੀ, ਇੱਕ ਬੰਦਾ ਸਾਰੇ ਕੰਮ ਕਰੀ ਜਾਂਦਾ। ਆਹ ਦੇਖੋ, ਇਹਦੇ ਉੱਤੇ ਉਹ ਚੈਨ ਲੱਗੀ ਹੋਈ ਹੈ ਤੇ ਇਸ ਤਰੀਕੇ ਨਾਲ ਗਿਆ ਤੇ ਉਹ ਲਿਫਟ ਜਿਹੀ ਦੇ ਸਹਾਰੇ ਨਾਲ ਦੇਖੋ ਆਪਣੇ ਆਪ ਇਹਨੇ ਇਹ ਪਿੱਛੇ ਨੂੰ ਹੋਈ ਜਾਊਗਾ ਤੇ ਸਾਰਾ ਲੋਡ ਹੋ ਜਾਊਗਾ, ਐਂ ਪੂਰਾ ਰੈਕ ਲੱਗ ਜਾਊਗਾ, ਪੂਰੇ ਚਿਣ ਕੇ ਜਿਵੇਂ ਲਾਈਆਂ ਹੁੰਦੀਆਂ। ਮੇਰੇ ਹਿਸਾਬ ਨਾਲ ਬੰਦਾ ਵੀ ਇਸ ਤਰੀਕੇ ਨਾਲ ਨਹੀਂ ਲਾ ਸਕਦਾ। ਦੇਖੋ, ਲਿਫਟ ਨਾਲ ਤਾਂਹ ਚੱਕਤੀਆਂ, ਹੁਣ ਇਹ ਹੌਲੀ ਹੌਲੀ ਪਿੱਛੇ ਆਈ ਜਾਣਗੀਆਂ। ਕਿੰਨੀ ਤਕਨੀਕ ਨਾਲ ਕੰਮ ਕਰਦੇ ਆ ਤੇ ਇਹ ਕੰਮ ਬਹੁਤ ਹੀ ਆਸਾਨ ਆ। ਜਿਹੜੇ ਬੰਦੇ ਨੂੰ ਟਰੈਕਟਰ ਚਲਾਉਣਾ ਆਉਂਦਾ, ਚਾਹੇ ਉਹ 8 ਸਾਲ ਦਾ, 10 ਸਾਲ ਦਾ ਬੱਚਾ ਵੀ ਆ, ਤਾਂ ਉਹ ਵੀ ਇਹ ਕੰਮ ਕਰ ਸਕਦਾ। ਤਾਂ ਜਿਹੜੀ ਖੇਤੀ ਆ, ਉਹ ਆਪਣੇ ਵਾਸਤੇ ਹਜੇ ਵੀ ਔਖਾ ਆਪਾਂ ਸਮਝਦੇ ਹਾਂ ਵੀ ਔਖਾ ਧੰਦਾ, ਤੇ ਪਰ ਜਿਹੜੀ ਤਕਨੀਕੀਕਰਨ ਆ, ਉਹਦੇ ਨਾਲ ਇਹ ਜਿਹੜੀ ਖੇਤੀ ਆ ਬਹੁਤ ਸੌਖੀ ਹੋ ਚੁੱਕੀ ਆ। ਆਪਣੇ ਵਾਸਤੇ ਤਾਂ ਹਜੇ ਆਪਾਂ ਨਹੀਂ ਕਹਿ ਸਕਦੇ ਗੇ, ਪਰ ਜਿਹੜੇ ਗੋਰੇ ਆ, ਬਾਹਰਲੇ ਆ, ਉਹ ਸ਼ੁਰੂ ਤੋਂ ਹੀ ਐਡਵਾਂਸ ਸੀਗੇ ਤੇ ਹੁਣ ਉਹ ਦੇਖੋ ਕਿੱਡੀ ਟੈਕਨੋਲੋਜੀ ਨਾਲ ਕੰਮ ਕਰਦੇ ਆ। ਤੇ ਉਹਨਾਂ ਦੇ ਟਰੈਕਟਰ ਦੇਖੋ ਕਿੱਡੇ ਕਿੱਡੇ ਹੈਵੀ ਹੈ, ਸਾਰੇ ਏਸੀ ਹੈ, ਨਾ ਉਹ 'ਤੇ ਗਰਮੀ ਦਾ ਡਰ, ਨਾ ਕੋਈ ਧੂੜ ਮਿੱਟੀ ਦਾ ਡਰ, ਤੇ ਪੂਰਾ ਇੰਜੋਇਮੈਂਟ ਨਾਲੇ ਕੰਮ ਹੈ। ਤੇ ਵੀਡਿਓ ਵਧੀਆ ਲੱਗੀ ਤਾਂ ਸ਼ੇਅਰ ਜ਼ਰੂਰ ਕਰਿਓ ਤੇ ਜਿਨ੍ਹਾਂ ਨੇ ਮੇਰਾ ਪੇਜ ਫੋਲੋ ਨਹੀਂ ਕੀਤਾ ਤੇ ਫੋਲੋ ਜ਼ਰੂਰ ਕਰ ਲਿਓ। ਬਹੁਤ ਬਹੁਤ ਧੰਨਵਾਦ। ਵੀਡਿਓ ਅੱਗੇ ਸ਼ੇਅਰ ਜ਼ਰੂਰ ਕਰਿਓ। ਬਹੁਤ ਬਹੁਤ ਧੰਨਵਾਦ।